ਪੂਲਿੰਗ ਨੀਤੀ ਦੇ ਵਿਰੋਧ ਦੇ ਵਿੱਚ 28 ਜੁਲਾਈ ਨੂੰ ਮੋਹਾਲੀ ਜਿਹੜਾ ਹੈ ਗਮਾਡਾ ਦਫ਼ਤਰਾਂ ਸਾਹਮਣੇ ਧਰਨਾ ਦਿੱਤਾ ਜਾਏਗਾ। ਇਸ ਸੰਬੰਧੀ shiromani akali dal ਦੇ ਵੱਲੋਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਵਿਖੇ ਮੀਟਿੰਗ ਕਰਨ ਤੋਂ ਬਾਅਦ ਪ੍ਰੈਸ ਕਾਨਫਰੰਸ ਦੇ ਦੌਰਾਨ shiromani akali dal ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ ਪੰਜਾਬ ਡਾਕਟਰ ਦਲਜੀਤ ਚੀਮਾ ਨੇ ਜਾਣਕਾਰੀ ਦਿੱਤੀ। ਉਹਨਾਂ ਕਿਹਾ ਕਿ ਲੈਂਡ ਪੂਲਿੰਗ ਨੀਤੀ ਦੇ ਤਹਿਤ ਪੰਜਾਬ ਸਰਕਾਰ ਦੇ ਵੱਲੋਂ ਮੋਹਾਲੀ ਜ਼ਿਲ੍ਹੇ ਦੇ ਪਿੰਡਾਂ ਦੀ 6000 ਏਕੜ ਤੋਂ ਵੱਧ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਇਹ ਨੀਤੀ ਪੰਜਾਬ ਦੇ ਕਿਸਾਨੀ ਨੂੰ ਬਰਬਾਦ ਕਰਕੇ ਰੱਖ ਦੇਵੇਗੀ ਅਤੇ ਉਹਨਾਂ ਇਹ ਵੀ ਕਿਹਾ ਕਿ shiromani akali dal ਦੇ ਵੱਲੋਂ 28 ਜੁਲਾਈ ਨੂੰ ਮੋਹਾਲੀ ਦੇ ਵਿੱਚ ਇਸ ਨੀਤੀ ਦੇ ਵਿਰੋਧ ਦੇ ਵਿੱਚ ਪ੍ਰਦਰਸ਼ਨ ਕੀਤੇ ਜਾਣਗੇ।
ਅੱਜ ਜਿਹੜਾ ਸ੍ਰੀ ਫਤਿਹਗੜ੍ਹ ਸਾਹਿਬ ਦਾ ਇਤਿਹਾਸਕ ਜ਼ਿਲ੍ਹਾ, ਸ਼ਹੀਦਾਂ ਦੀ ਮਹਾਨ ਧਰਤੀ ਹੈ, ਅੱਜ ਇਸ ਜ਼ਿਲ੍ਹੇ ਦੀ shiromani akali dal ਦੀ ਜਿਹੜੀ ਜ਼ਿਲ੍ਹੇ ਦੀ ਸਾਰੀ ਸਾਡੀ ਜਥੇਬੰਦੀ ਹੈ, ਉਹਦੀ ਵਰਕਰ ਮੀਟਿੰਗ ਹੋਈ। ਸਾਡੀ ਸਾਰੀ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਉਹ ਵੀ ਇੱਥੇ ਹਾਜ਼ਰ ਹੋਈ ਆ, ਹੁਣ ਵੀ ਮੇਰੇ ਨਾਲ ਸਾਰੇ ਹਾਜ਼ਰ ਨੇ। ਔਰ ਜਿੰਨੇ ਕਰੀਬ ਹੈ ਜ਼ਿਲ੍ਹੇ ਦੀ shiromani akali dal ਦੀ, ਬੜੀ ਚੜ੍ਹਦੀ ਕਲਾ ਦੇ ਨਾਲ ਥੋੜੇ ਸਮੇਂ ਦੇ ਨੋਟਿਸ ਦੇ ਵਿੱਚ ਸਾਰੇ ਹਾਜ਼ਰ ਹੋਏ ਆ। ਸਭ ਤੋਂ ਪਹਿਲਾਂ ਤੇ ਮੈਂ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ, ਸਾਰੇ ਹਲਕਿਆਂ ਦੇ ਇੰਚਾਰਜ, ਸਾਡੀ ਲੀਡਰਸ਼ਿਪ, ਯੂਥ ਦੇ ਪ੍ਰਧਾਨ ਸਾਹਿਬ ਔਰ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਥੋੜੇ ਸਮੇਂ ਤੇ ਬੜੀ ਕਾਮਯਾਬ ਉਹਨਾਂ ਨੇ ਮੀਟਿੰਗ ਕੀਤੀ। ਦੂਜੀ ਗੱਲ ਹੈ ਕਿ ਪੰਜਾਬ ਦੇ ਵਿੱਚ ਇਸ ਵੇਲੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਉਹਨੂੰ ਲੈ ਕੇ ਸਾਰੇ ਪੰਜਾਬ ਦੇ ਵਿੱਚ ਕਿਸਾਨੀ ਦੇ ਵਿੱਚ ਤੇ ਖੇਤ ਮਜ਼ਦੂਰ ਦੇ ਵਿੱਚ ਤਰਾਹ ਤਰਾਹ ਮੱਚੀ ਹੋਈ। ਇਹ ਮੈਂ ਕਹਿ ਸਕਦਾ ਕਿ ਆਉਣ ਵਾਲੇ ਸਮੇਂ ਦਾ ਸਾਡੇ ਦੇਸ਼ ਦਾ ਭ੍ਰਿਸ਼ਟਾਚਾਰ ਦਾ ਸਭ ਤੋਂ ਵੱਡਾ ਇੱਕ ਸਕੈਂਡਲ ਹੋਇਆ ਔਰ ਐਡੀ ਨੰਗੀ ਚਿੱਟੀ ਤਰੀਕੇ ਦੇ ਨਾਲ ਇਹ ਕਿਸਾਨਾਂ ਦੀ ਜ਼ਮੀਨਾਂ ਖੋਹਣ ਦਾ ਇੱਕ ਸਾਜ਼ਿਸ਼ ਰਚੀ ਗਈ ਹੈ ਕਿ ਜਦੋਂ ਤੁਸੀਂ ਪਾਲਿਸੀ ਨੂੰ ਪੜ੍ਹਦੇ ਹੋ ਤੇ ਤੁਹਾਡੇ ਲੂੰ ਕੰਡੇ ਖੜੇ ਹੋ ਜਾਂਦੇ ਆ ਕਿ ਬਿਨਾਂ ਕਿਸੇ ਪਲੈਨਿੰਗ ਦੇ, ਬਿਨਾਂ ਕਿਸੇ ਮਾਸਟਰ ਪਲਾਨ ਦੇ ਪਹਿਲਾਂ 40,000 ਏਕੜ ਲੈਂਡ ਜਿਹੜੀ ਆ ਅਕਵਾਇਰ ਕਰਨ ਦੀ ਜਿਹੜੀ ਆ ਉਹ ਪਲਾਨ ਬਣੀ ਔਰ ਹੁਣ 25,000 ਉਹਦੇ ਵਿੱਚ ਹੋਰ ਐਡ ਕਰ ਦਿੱਤਾ ਗਿਆ। 65,000 ਏਕੜ ਜ਼ਮੀਨ ਜਿਹੜੀ ਆ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜੀ ਆ ਉਹ ਅਰਬਨ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਜਿਹੜੀ ਅਕਵਾਇਰ ਕੀਤੀ ਔਰ ਇਸ ਪਾਲਿਸੀ ਦਾ ਕੋਈ ਸਿਰ ਪੈਰ ਨਹੀਂ। ਪਹਿਲੇ ਤਾਂ ਡਿਮਾਂਡ ਕਿੱਥੋਂ ਆ ਗਈ ਅਚਾਨਕ ਪੰਜਾਬ ਦੇ ਵਿੱਚ ਕਿ ਇਕੱਠਾ ਹੀ 65,000 ਏਕੜ ਜਿਹੜਾ ਤੁਹਾਨੂੰ ਉਹ ਹਾਊਸਿੰਗ ਵਾਸਤੇ ਜਿਹੜਾ ਅਕਵਾਇਰ ਕਰਨਾ ਪਿਆ? ਸਾਡੀ ਐਗਰੀਕਲਚਰ ਸਟੇਟ ਹੈ। ਪਹਿਲੇ ਤਾਂ 65,000 ਉਪਜਾਊ ਏਕੜ ਜ਼ਮੀਨ ਤੁਸੀਂ ਤਬਾਹ ਕਰ ਰਹੇ ਹੋ।
ਦੂਜੀ ਗੱਲ ਹੈ ਕਿ ਹਰ ਸਾਲ ਜਿਹੜੀ ਉਸ ਉੱਤੇ ਫਸਲ ਹੁੰਦੀ ਹੈ, ਉਹ ਸਾਡਾ ਹਮੇਸ਼ਾ ਵਾਸਤੇ ਨੁਕਸਾਨ ਹੋ ਗਿਆ ਕਿ ਉਨੀ ਪੈਦਾਵਾਰ ਜਿਹੜੀ ਸਾਡੇ ਸੂਬੇ ਦੀ ਉਹ ਖਤਮ ਹੋ ਗਈ।